ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰੋ। ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਟੌਪਿਕ ਤੇ ਵੀਡੀਓ ਬਣਾਉਣ ਜਾ ਰਹੇ ਹਾਂ, ਜਿਵੇਂ ਕਿ 40 ਡਿਗਰੀ ਦੇ ਤੋਂ ਟੱਪ ਰਿਹਾ ਹੈਗਾ ਟੈਂਪਰੇਚਰ, 40 ਤੋਂ ਟੱਪ ਰਿਹਾ। ਆਪਾਂ ਆਪਣੇ ਪਸ਼ੂਆਂ ਦਾ ਕਿਵੇਂ ਦੁੱਧ ਬਚਾਉਣਾ ਹੈਗਾ, ਦੁੱਧ ਦੀ ਮਾਤਰਾ ਵਧਾਉਣ ਵਾਸਤੇ, ਲੋ ਲੱਗਣ ਤੋਂ ਬਚਾਉਣ ਵਾਸਤੇ ਆਪਾਂ ਇੱਕ ਦੇਸੀ ਨੁਕਤਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਹੜੇ ਕਿ ਆਪਣੇ ਬਜ਼ੁਰਗ ਪੁਰਾਣੇ, ਇਹ ਬਜ਼ੁਰਗ ਆਪਣਾ ਤਰੀਕਾ ਕਰਦੇ ਹੁੰਦੇ ਸੀ ਤੇ ਪਸ਼ੂ ਲੋ ਤੋਂ ਨਾਲੇ ਬਚਦਾ ਸੀ, ਨਾਲੇ ਦੁੱਧ ਵੱਧਦਾ ਸੀ ਔਰ ਨਾਲੇ ਲੀਵਰ ਸਟਰੋਂਗ ਇਹਦੇ ਨਾਲ, ਔਰ ਠੰਡਕ ਪੂਰੀ ਪਹੁੰਚਾਉਣ ਵਾਲੀ ਇਹ ਚੀਜ਼ ਆ। ਕਿਹੜੀ ਆ ਭਾਈ? ਇਹ ਚੀਜ਼ ਬਾਜ਼ਾਰ ਦੇ ਵਿੱਚੋਂ ਹਰੇਕ ਦੁਕਾਨ ਤੋਂ ਜਿੱਥੇ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਤੇ ਇਹਨੂੰ ਕੀ ਕਰਨਾ ਹੈਗਾ, ਇਹਨੂੰ ਆਪਾਂ ਸ਼ਾਮ ਨੂੰ ਰਾਤ ਵੇਲੇ ਸਿਰਫ ਇੰਨੀ ਮਾਤਰਾ ਦੇ ਵਿੱਚ ਭਿਉਣਾ ਹੈਗਾ, ਕੋਈ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਭਿਉਣਾ ਹੈਗਾ। ਗੂੰਦ ਕਤੀਰਾ ਆਪਾਂ ਲੈ ਆਉਣਾ। ਜੇ ਤਾਂ ਲਿਆਉਣਾ ਭਾਈ ਕਿਲੋ ਦੇ ਵਿੱਚ, ਕਿਲੋ ਦਾ ਰੇਟ ਤਾਂ ਇਹਦਾ 400 450 ਰੁਪਏ ਕਿਲੋ ਆ। ਕੋਈ 350 ਤੋਂ ਲਾ ਕੇ ਇਹਦੀ ਕੁਆਲਿਟੀ ਮੁਤਾਬਕ 400 450 ਤੱਕ ਇਹਦਾ ਰੇਟ ਚਲਿਆ ਜਾਂਦਾ। ਜਿਵੇਂ ਕਿ ਮੈਂ ਕੱਲ੍ਹ ਆਹ 200 ਗ੍ਰਾਮ ਲਿਆਇਆ ਸੀ ਤੇ 200 ਗ੍ਰਾਮ ਇਹਨਾਂ ਨੇ 120 ਰੁਪਈਆਂ ਦੀ ਕੋਸਟ ਕਰਦਾ ਹੈਗਾ। ਅਗਰ ਜੇ ਆਪਾਂ ਇੰਨੀ ਮਾਤਰਾ ਦੇ ਵਿੱਚ ਆਪਾਂ ਭਿਉਂ ਦਿਆਂਗੇ ਤੇ ਇਹਨੇ ਫੁੱਲ ਕੇ ਕਿੰਨਾ ਬਣ ਜਾਣਾ ਹੈਗਾ। ਇੱਕ ਲੱਪ ਭਿਉਂਤਾ ਤੇ ਇਹਨੇ ਕੀ ਕਰਨਾ ਹੈਗਾ, ਇਸ ਤਰ੍ਹਾਂ ਦੇ ਰੂਪ ਦੇ ਵਿੱਚ ਬਣ ਜਾਣਾ। ਆਹ ਵੇਖੋ ਇਹਦਾ ਰੂਪ, ਆ ਵੇਖੋ ਵੀ ਇਸ ਤਰ੍ਹਾਂ ਦਾ ਇਹ ਗੂੰਦ ਕਤੀਰਾ ਬਣ ਗਿਆ। ਇਹ ਕੀ ਗੂੰਦ ਕਤੀਰਾ ਵੇਖੋ, ਇੰਨਾ ਆਪਾਂ ਭਿਉਂਤਾ ਤਾਂ ਇਹਨੂੰ ਇੱਕ ਲੱਪ ਤੋਂ ਵੀ ਘੱਟ ਸੀਗਾ, ਇੱਕ ਮੁੱਠੀ ਭਿਉਂਤਾ ਹੈ ਮੰਨ ਲਓ, ਤੇ ਕਿੰਨਾ ਬਣ ਗਿਆ ਇਹਦਾ ਵਾਰ, ਇਹ ਇੰਨਾ ਬਣ ਗਿਆ। ਫੇਰ ਆਪਾਂ ਕੀ ਕਰਨਾ ਹੈਗਾ, 200 ਗ੍ਰਾਮ ਜੇ ਆਪਣੀ ਮੱਝ ਆ ਗਈ ਤਾਂ ਆਪਾਂ 200 ਗ੍ਰਾਮ ਰਾਤ ਨੂੰ ਕੁੱਜੇ ਤੌੜੇ ਦੇ ਵਿੱਚ ਆਪਾਂ ਗੁੜ ਭਿਉਂ ਦਈਏ। ਗੁੜ ਭਿਉਂ ਦਈਏ, ਗੁੜ ਦਾ ਹੋ ਜਾਂਦਾ ਹੈਗਾ ਸਰਬਤ। ਜਦੋਂ ਸਰਬਤ ਹੋ ਜਾਂਦਾ ਫਿਰ ਉਹਨੂੰ ਕੀ ਕਰਨਾ ਆਪਾਂ, ਸਰਬਤ ਨੂੰ ਇਹਦੇ ਆਪਾਂ ਵਿੱਚ ਪਾ ਲਾਂਗੇ। ਆਹ ਵੇਖੋ ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਸਰਬਤ ਨੂੰ ਇਹਦੇ ਵਿੱਚ ਪਾ ਲਿਆ ਆਪਾਂ। ਇਹ ਇੱਕ ਭਾਈ ਇਸ ਤਰ੍ਹਾਂ ਦੀ ਇੱਕ ਰੈਸਪੀ ਤਿਆਰ ਹੋ ਜਾਂਦੀ ਹੈ ਕਿ ਵੇਖੋ ਬਹੁਤ ਵਧੀਆ ਗੁਣਕਾਰੀ, ਮਤਲਬ ਕਿਸੇ ਦਾ ਪਸ਼ੂ ਬਾਰ-ਬਾਰ ਬਾਰ-ਬਾਰ ਰਿਪੀਟ ਹੋ ਰਿਹਾ ਪਸ਼ੂ ਗਰਮੀ ਦੇ ਵਿੱਚ, ਜਾਂ ਪਿਸ਼ਾਬ ਖੁੱਲ੍ਹ ਕੇ ਨਹੀਂ ਕਰਦਾਗਾ, ਜਾਂ ਜਿਗਰ ਦੇ ਵਿੱਚ ਆਪਣੀ ਬਹੁਤ ਜ਼ਿਆਦਾ ਗਰਮੀ ਹੋਈ ਵੀ ਆ, ਲੀਵਰ ਦੇ ਵਿੱਚ ਗਰਮੀ ਹੋਈ ਵੀ ਆ, ਪਸ਼ੂ ਗਾਲਾ ਨਹੀਂ ਕਰਦਾ ਗਾ, ਲੀਵਰ ਨੂੰ ਇਹ ਸਟਰੋਂਗ ਕਰਦਾ ਹੈਗਾ। ਅਗਰ ਪਿਸ਼ਾਬ ਮੱਚ ਕੇ ਆਉਂਦਾ, ਬਾਰ-ਬਾਰ ਪਸ਼ੂ ਪਿਸ਼ਾਬ ਕਰੀ ਜਾਂਦਾ, ਬੇਚੈਨੀ ਦੇ ਵਿੱਚ ਪਸ਼ੂ ਰਹਿੰਦਾ ਹੈਗਾ, ਇਹ ਭਾਈ ਸਾਰੀਆਂ ਚੀਜ਼ਾਂ ਨੂੰ ਗੂੰਦ ਕਤੀਰਾ ਠੰਡਾ ਇੱਕ ਬਹੁਤ ਵਧੀਆ ਸੋਮਾ ਹੈ, ਕੁਦਰਤ ਦਾ ਸੋਮਾ ਹੈ ਭਾਈ, ਇਹ ਖਜ਼ਾਨਾ ਬਹੁਤ। ਫੇਰ ਆਪਾਂ ਜਿਹੜਾ ਗੁੜ ਆਗਾ, ਗੁੜ ਨੂੰ ਆਪਾਂ ਰਾਤ ਨੂੰ ਭਿਉਣਾ ਹੈਗਾ ਤਾਂ ਘੜੇ ਦੇ ਵਿੱਚ ਤੇ ਆਪਾਂ ਉਹ ਪਿਆਉਣਾ ਹੈ। ਗੁੜ ਦੇ ਤਿੰਨ ਰੂਪ ਹੁੰਦੇ ਆ, ਉਬਾਲ ਕੇ ਦੇ ਦਿਓ ਤਾਂ ਕਾੜ੍ਹਾ ਬਣ ਗਿਆ, ਗਰਮੈਸ਼ ਦੇਊਗਾ, ਤੇ ਭਿਉਂ ਕੇ ਦੇ ਦਿਓ ਤਾਂ ਆਪਾਂ ਇਹਨੂੰ ਮਤਲਬ ਠੰਡਾ ਹੋ ਗਿਆ। ਜੇ ਨਾਰਮਲ ਦੇ ਦਿਓ ਤਾਂ ਫੇਰ ਹੀਟ ਵਾਸਤੇ ਆਪਾਂ ਪਸ਼ੂ ਨੂੰ ਲਿਆਉਣ ਨੂੰ ਆਪਾਂ ਨਾਰਮਲ ਡਲੀਆਂ ਪਾਉਂਦੇ ਆ। ਇੱਕੋ ਗੁੜ ਆ ਤੇ ਤਿੰਨ ਚੀਜ਼ਾਂ ਬਣਦੀਆਂ ਗੁੜ ਦੀਆਂ ਪਾਉਣ ਦੀਆਂ। ਇਹਨੂੰ ਹੁਣ ਆਪਾਂ ਕਿਹੜਾ ਰੂਪ 'ਚ ਲੈਣਾ? ਆਪਾਂ ਇਹਨੂੰ ਭਿਉਂ ਕੇ ਪਾਉਣਾ, ਗੁੜ ਸਾਬਤਾ ਕੁੱਟ ਕੇ ਨਹੀਂ ਵਿੱਚ ਪਾ ਕੇ ਕੰਮ ਨਿਬੇੜ ਦੇਣਾ। ਗੂੰਦ ਕਤੀਰੇ ਨੂੰ ਅੱਡ ਭਿਉਣਾ ਹੈਗਾ, ਉਹ ਭਾਵੇਂ ਕਿਸੇ ਭਾਂਡੇ ਦੇ ਵਿੱਚ ਭਿਉਂ ਦਿਓ ਗੂੰਦ ਕਤੀਰਾ, ਤੇ ਇਸ ਨੂੰ ਗੁੜ ਨੂੰ ਤੁਸੀਂ ਮਟਕੇ ਦੇ ਵਿੱਚ, ਘੜੇ ਦੇ ਵਿੱਚ ਜ਼ਰੂਰ ਭਿਓਵੋ। ਅਗਰ ਇੱਕ ਮੁੱਠੀ ਭਿਓਂਗੇ ਤਾਂ ਉਹਦੇ ਵਿੱਚ ਕਮ ਸੇ ਕਮ 2 ਕਿਲੋ ਪਾਣੀ ਪਾ ਦਿਓ ਤੁਸੀਂ, ਕਿਉਂ ਪਾਣੀ ਦੀ ਮਾਤਰਾ ਇਹ ਵੱਧ ਲੈਂਦਾ ਹੈਗਾ। ਵੱਧ ਲੈਣ ਕਰਕੇ ਹੁਣ ਜਦੋਂ ਇਹ ਇਸ ਤਰ੍ਹਾਂ ਦੀ ਰੈਸਪੀ ਇੱਕ ਤਿਆਰ ਹੋ ਗਈ, ਹੁਣ ਆਪਾਂ ਜਦੋਂ ਪਸ਼ੂ ਨੂੰ ਮੂਹਰੇ ਧਰਾਂਗੇ, ਅਗਰ ਪਸ਼ੂ ਤੁਹਾਡਾ 10 ਕਿਲੋ ਦੁੱਧ ਦਿੰਦਾ, ਅਗਰ ਮੇਰੇ ਮੁਤਾਬਕ ਉਹਨੂੰ 10 ਦਿਨ ਪਾ ਦਿਓ ਗੂੰਦ ਕਤੀਰਾ, ਅੱਧਾ ਕਿਲੋ ਗੂੰਦ ਕਤੀਰਾ ਦੇ ਦਿਓ, ਬਾਹਲਾ ਦੇਣ ਦੀ ਲੋੜ ਨਹੀਂ ਗੀ, ਤੇ ਦੁੱਧ 12 ਲੀਟਰ ਤੇ ਤੁਹਾਡਾ ਆਰਾਮ ਨਾਲ ਜਾ ਵੜੂਗਾ। ਪਸ਼ੂ ਲੋ ਤੋਂ ਬਚੂਗਾ, ਧੁੱਪ ਤੋਂ ਬਚੂਗਾ, ਹੌਂਕਣ ਤੋਂ ਬਚੂਗਾ। ਜਦੋਂ ਭਾਈ ਹੌਂਕਦਾ ਪਸ਼ੂ, ਪਸ਼ੂ ਦੀ ਗਾਲੇ ਦੀ ਮਾਤਰਾ ਘਟ ਜਾਂਦੀ ਹੈਗੀ। ਅਗਰ ਗਾਲਾ ਕਰੂਗਾ ਤਾਂ ਪਸ਼ੂ ਦੇ ਅੰਦਰ ਖੂਨ ਬਣੂਗਾ ਔਰ ਨੀਰੇ ਦਾ ਪਾਚਨ ਸ਼ਕਤੀ ਨੂੰ ਸਹੀ ਰੱਖੂਗਾ, ਤਾਂ ਦੁੱਧ ਜਾ ਕੇ ਦੇਊਗਾ। ਕੁਛ ਗਰਮੈਸ਼ ਦੇ ਵਿੱਚ ਜ਼ਿਆਦੇ ਕਾਰਨ ਕਰਕੇ ਦੁੱਧ ਦੀ ਮਾਤਰਾ ਤਾਂ ਭਾਈ ਵੈਸੇ ਹੀ ਘਟ ਜਾਂਦੀ ਆ। ਕਈ ਕੀ ਹੈਗੇ, ਪਸ਼ੂ ਨਵੇਂ ਹੋ ਜਾਂਦੇ ਆ, ਸਮਰਨ ਤੋਂ ਬਾਅਦ ਘਟ ਜਾਂਦੇ ਹੈਗੇ, ਉਹਦੀ ਮਾਤਰਾ ਮਤਲਬ ਇਹ ਬਹੁਤ ਕਾਰਗਿਲ ਪਰਤਿਆਇਆ ਵਾ ਔਰ ਪੁਰਾਣੇ ਬਜ਼ੁਰਗਾਂ ਵੇਲੇ ਦਾ ਇਹ ਭਾਈ ਸਾਂਭ ਕੇ ਮੈਂ ਤਾਂ ਰੱਖ ਰੱਖਿਆ ਹੈਗਾ। ਮੈਂ ਤਾਂ ਕੀ ਕਰਦਾ ਹੁੰਦਾ ਹੈਗਾ, ਕਿਲੋ 1.5 ਕਿਲੋ ਮਤਲਬ ਗਰਮੀ ਦੇ ਵਿੱਚ ਆਪਦੀ ਗਾਂ ਨੂੰ ਭਾਈ ਦੇ ਦਿੰਦਾ ਹੈਗਾ। ਜੇ ਦਿੰਦੇ ਰਹਾਂਗੇ ਤਾਂ ਪਸ਼ੂ ਆਪਣਾ ਦੁੱਧ ਬਰਕਰਾਰ ਰੱਖੂਗਾ। ਉਵੇਂ ਜਿਵੇਂ ਇੱਕ ਇਹਦੀ ਹੋਰ ਖਾਸੀਅਤ ਚੀਜ਼ ਆ, ਅਗਰ ਜਦੋਂ ਤੁਸੀਂ ਇਹਨੂੰ ਪਾਉਣ ਲੱਗ ਗਏ, ਅਗਰ ਬਾਲਟੀ ਦੇ ਵਿੱਚ ਝੱਗ ਨਹੀਂ ਬਣਦੀ, ਝੱਗ ਬਣਾਊਗਾ ਔਰ ਤੁਹਾਨੂੰ 2 ਕਿਲੋ ਦੁੱਧ ਵੀ ਐਂ ਲੱਗੂਗਾ ਵੀ ਜਿਵੇਂ 4.5 ਕਿਲੋ ਹੋ ਗਿਆ ਗਾ। ਮਤਲਬ ਝੱਗ ਦੀ ਮਾਤਰਾ ਬਹੁਤ ਜ਼ਿਆਦਾ ਬਣਾਉਂਦਾ ਔਰ ਜਦੋਂ ਆਪਾਂ ਚੋਂਦੇ ਆ ਤਾਂ ਖੁਸ਼ੀ ਹੁੰਦੀ ਆ ਵੀ ਵਾਕਿਆ ਇਹਨੇ ਭਾਈ ਗਾਂ ਨੇ, ਮੈਂਹ ਨੇ ਬਾਲਟੀ ਭਰਤੀ ਆ। ਕਿਉਂ ਇਹਨੇ ਲੀਵਰ ਸਟਰੋਂਗ ਕਰਨਾ ਹੈਗਾ, ਅੰਦਰੂਨੀ ਸਟਰੋਂਗ ਕਰਨਾ ਹੈ, ਗਰਮੀ ਤੋਂ ਪਸ਼ੂ ਨੂੰ ਬਚਾਉਣਾ ਹੈ, ਹੌਂਕਣ ਤੋਂ ਬਚਾਉਣਾ ਹੈ ਔਰ ਦੁੱਧ ਵਧਾਉਣਾ ਹੈਗਾ। ਔਰ ਕਾਫੀ ਹੈਵੀ ਚੀਜ਼ ਬਣ ਜਾਂਦੀ ਹੈ ਜਦੋਂ ਇਹਦੇ ਵਿੱਚ ਗੁੜ ਪੈ ਗਿਆ। ਹੁਣ ਆਓ ਆਪਾਂ ਵਿਖਾਉਂਦੇ ਆ ਤੁਹਾਨੂੰ, ਆਪਣੀ ਗਾਂ ਨੂੰ ਧਰਾਂਗੇ ਤੇ ਨਾਲੋਂ ਨਾਲ ਮਿੰਟੋ ਮਿੰਟ ਪੀ ਜੂਗੀ, ਕਿਉਂ ਮਿੱਠਾ ਹੋ ਗਿਆ ਤੇ ਬਹੁਤ।
ਆਹ ਵੇਖੋ, ਖੁਸ਼ੀਆਂ ਦੇ ਨਾਲ ਇਹ ਤਾਂ ਕਹਿੰਦੀ ਆ ਵੀ ਕੋਈ ਨਾ ਕੋਈ ਬਾਬਾ ਚੀਜ਼ ਬਣਾਉਂਦਾ ਰਹੇ ਤੇ ਮੈਨੂੰ ਮਿਲਦੀ ਰਹੇ। ਬਸ ਇਹ ਤਾਂ ਉਹਦੀ ਨਾਲ ਦੀ ਨਾਲ ਉਡੀਕ ਕਰਨ ਲੱਗ ਜਾਂਦੀ ਆ, ਮਿੰਟੋ ਮਿੰਟ ਪੀ ਗਈ ਬਸ। ਅਗਰ ਤੁਸੀਂ 5 ਦਿਨ ਲਗਾਤਾਰ ਇਹਨੂੰ ਪਿਆ ਦਿਓ, 5 ਦਿਨਾਂ ਦੇ ਵਿੱਚ ਤੁਹਾਡਾ ਮੁੱਲ ਮੋੜ ਦੂ। 5 ਦਿਨਾਂ ਦੇ ਵਿੱਚ ਕਿੰਨੇ ਪੈਸੇ ਲੱਗੇ ਆਪਣੇ? 250 ਰੁਪਈਆ। ਗੁੜ ਆਪਣੇ ਹਰੇਕ ਜ਼ਿਮੀਂਦਾਰ ਦੇ ਘਰ ਪਿਆ ਹੈਗਾ, ਦੋ ਡਲੀਆਂ ਤੁਸੀਂ ਗੁੜ ਦੀਆਂ ਪਾ ਲਓ ਉਹਦੇ 'ਚ ਤੇ ਬਸ ਬਿਲਕੁਲ ਓਕੇ ਹੋ ਜੂਗਾ ਕੰਮ। ਆਹ ਵੇਖੋ ਭਾਈ, ਨਾਲੋਂ ਨਾਲ ਖਾਲੀ ਕਰਤਾ ਇਹਨੇ। ਆਹ ਵੇਖੋ, ਬਿਲਕੁਲ ਓਕੇ ਦੀ ਰਿਪੋਰਟ ਕਰਤੀ। ਅੱਜ ਤੁਹਾਨੂੰ ਵੀਡੀਓ ਬੜੇ ਵਿਸਤਾਰ ਦੇ ਨਾਲ ਬਣਾ ਕੇ ਦਿਖਾਈ, ਡੈਮੋ ਕਰਕੇ ਵਿਖਾਈ। ਆਪਣਾ ਦੁੱਧ ਵਧਾਓ ਤੇ ਭਾਈ ਥੋੜ੍ਹੀ ਜਿਹੀ ਮਿਹਨਤ ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਤੇ ਕਰਨ ਵਾਸਤੇ ਵੀਡੀਓ ਬਣਾਈ। Gurlabh Singh Bathinda ਵੱਲੋਂ ਪਿਆਰ ਭਰੀ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।